ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਠੀਕ ਹਾਂ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈਗਾ sahib Khushi vlog। ਅੱਜ ਬਹੁਤ ਸੋਹਣੀ ਵੀਡੀਓ ਹੈਗੀ ਹੈ। ਵੀਡੀਓ ਉਹਨਾਂ ਲਈ ਹੈ, ਉਹਨਾਂ ਭੈਣਾਂ ਲਈ ਹੈ ਜਿਨ੍ਹਾਂ ਦੇ ਨਾ ਚਿਹਰੇ ਤੇ ਹੇਅਰ ਨੇ, ਜਿਨ੍ਹਾਂ ਦੇ ਬਾਹਾਂ ਤੇ ਜਾਂ ਫੇਸ ਤੇ, ਹੈੱਡ ਤੇ, ਅਪਰ ਲਿਪਸ ਤੇ ਹੇਅਰ ਨੇ, ਬਹੁਤ ਹੀ ਗੰਦੇ ਲੱਗਦੇ ਨੇ, ਹਨਾ। ਰੰਗ ਗੋਰਾ ਹੈ ਪਰ ਹੇਅਰ ਕਰਕੇ ਨਾ ਸਾਰਾ ਸੱਤਿਆਨਾਸ਼ ਹੋਇਆ ਪਿਆ। ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਤੁਹਾਨੂੰ ਐਦਾਂ ਦੀ ਰੈਮਡੀ ਦੱਸਦੀ ਆ ਜਿਹਨੂੰ ਝਟਪਟ ਬਣਾ ਕੇ ਤੁਸੀਂ ਆਪਣੇ ਹੇਅਰ ਜਿਹੜੇ ਆ remove ਕਰ ਸਕਦੇ ਹੋ। ਇਹ ਐਦਾਂ ਦੀ ਰੈਮਡੀ ਹੈ, ਤੁਹਾਡੇ ਚਿਹਰੇ ਨੂੰ ਵੀ ਗੋਰਾ ਕਰੇਗੀ, ਗੋਲਡਨ ਗਲੋ ਦੇਵੇਗੀ, ਚਿਹਰੇ ਨੂੰ ਵੀ ਨਿਖਾਰੇਗੀ, ਨਾਲ ਹੀ ਨਾਲ ਤੁਹਾਡੇ ਜਿਹੜੇ ਅਪਰ ਲਿਪਸ, ਤੁਹਾਡੇ ਫੋਰਹੈਡ ਤੇ, ਜਿਹੜਾ ਫੇਸ ਤੇ ਕਿਤੇ ਵੀ ਦਾੜ੍ਹੀ ਮੁੱਛ ਹੋਈ ਹੋਈ ਤਾਂ ਉਹਨੂੰ ਸਾਫ਼ ਕਰਨ ਵਿੱਚ ਬਹੁਤ ਕਾਰਗਰ ਹੈ। ਸ਼ਰਤ ਇਹ ਹੈ ਕਿ ਜਿੱਦਾਂ ਮੈਂ ਬਣਾਈ ਹੈ ਉਸ ਤਰੀਕੇ ਨਾਲ ਬਣਾ ਕੇ ਤੇ ਜਿੱਦਾਂ ਮੈਂ ਉਤਾਰਨ ਦਾ ਤਰੀਕਾ ਦੱਸਿਆ ਉਸ ਤਰੀਕੇ ਨਾਲ ਹੀ ਤੁਸੀਂ ਉਤਾਰਨੀ ਹੈ। ਤੇ ਇਹ ਦੇਖ ਕਰਨ ਲਈ ਤੁਸੀਂ ਵੀਡੀਓ ਤੁਹਾਨੂੰ ਪੂਰੀ ਦੇਖਣੀ ਪੈਣੀ ਹੈ, ਵੀਡੀਓ ਪੂਰੀ ਦੇਖਣਾ। ਚੈਨਲ ਤੇ ਨਵੇਂ ਆਏ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਵੀਡੀਓ ਜਿਹੜੀ ਨੋਟੀਫਿਕੇਸ਼ਨ ਤਾਂ ਹੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਵੀਡੀਓ ਵੱਧ ਤੋਂ ਵੱਧ ਵਾਚ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਉਹਨਾਂ ਨੂੰ ਵੀ ਪਤਾ ਚੱਲੇ ਜਿਹੜੀਆਂ ਵਿਚਾਰੀਆਂ ਬਹੁਤ ਪਰੇਸ਼ਾਨ ਨੇ, ਵੈਕਸ ਕਰਵਾ ਕਰਵਾ ਕੇ, ਟਿਊਬਾਂ ਲਗਾ ਲਗਾ ਕੇ, ਪਾਰਲਰ ਜਾ ਜਾ ਕੇ, ਧਾਗਾ ਲਗਾ ਲਗਾ ਕੇ ਨਾਸ ਮਾਰਿਆ ਪਿਆ ਉਹਨਾਂ ਨੇ ਆਪਣੇ ਚਿਹਰੇ ਦਾ। ਤੇ ਲਓ ਜੀ, ਉਹਨਾਂ ਨੂੰ ਪਹੁੰਚਾ ਦਿਓ ਤੇ ਵੀਡੀਓ ਵੱਧ ਤੋਂ ਵੱਧ ਜਿਹੜੀ ਹੈ ਵਾਚ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ, ਆਪਣਾ ਨਾਮ ਪਤਾ ਜ਼ਰੂਰ ਲਿਖਿਓ, ਠੀਕ ਹੈ ਜੀ, ਤਾਂ ਜੋ ਮੈਂ ਤੁਹਾਡਾ thank you ਬੋਲ ਸਕਾਂ। ਬਹੁਤ ਪਿਆਰ ਕਰ ਰਹੀਆਂ ਨੇ ਮੇਰੀਆਂ ਭੈਣਾਂ। ਤੇ ਲਓ ਜੀ, ਇਹ ਰੈਮਡੀ ਪਹਿਲਾਂ ਕਿੱਦਾਂ ਤਿਆਰ ਹੋਈ ਹੈ ਪਹਿਲਾਂ ਤਾਂ ਤੁਸੀਂ ਉਹ ਦੇਖੋ, ਚੱਲਦੇ ਆਪਾਂ ਕਿਚਨ ਵਿੱਚ ਜੀ।
ਤੇ ਹਾਂਜੀ, ਲਓ ਜੀ, ਬਣਾ ਕੇ ਦੱਸਦੇ ਹਾਂ ਤੁਹਾਨੂੰ ਰੈਮਡੀ। ਪਹਿਲਾਂ ਤੁਸੀਂ ਕੀ ਕਰਨਾ, ਗੈਸ ਕਰਨਾ ਔਨ ਤੇ ਰੱਖੋ ਉਹਦੇ ਉੱਤੇ ਕੋਈ ਬਰਤਨ, ਉਹਦੇ ਵਿੱਚ ਪਾਣਾ ਤੁਸੀਂ ਅੱਧੀ ਗਲਾਸੀ ਪਾਣੀ। ਅੱਧਾ ਗਲਾਸ ਪਾਣੀ ਪਾ ਕੇ ਵਿੱਚ ਪਾ ਲੈਣੀ ਚੀਨੀ, ਜੇ ਗੁੜ ਹੈਗਾ ਤੇ ਗੁੜ ਪਾ ਸਕਦੇ ਹੋ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਇਹਦੀ ਬਣਾਉਣੀ ਹੈ ਚਾਸਣੀ, ਯਾਨੀ ਕਿ ਚੰਗੀ ਤਰ੍ਹਾਂ ਨਹੀਂ, ਜਿੰਨਾ ਚਿਰ ਇਹ ਖੰਡ ਜਿਹੜੀ ਮਿਲਟ ਨਾ ਹੋ ਜਾਵੇ ਉਨਾ ਚਿਰ ਇਹਨੂੰ ਆਪਾਂ ਹਿਲਾਉਂਦੇ ਰਹਿਣਾ। ਜਦੋਂ ਇਹ ਖੰਡ ਮਿਲਟ ਹੋ ਜਾਵੇ ਤਾਂ ਤੁਸੀਂ ਇਹਦੇ ਵਿੱਚ ਕੀ ਪਾਉਣਾ, ਜਾਦੂਮਈ ਕਣਕ ਦਾ ਆਟਾ। ਕਣਕ ਦਾ ਆਟਾ ਜਿਹੜਾ ਹੁੰਦਾ, ਨਾਲੇ ਤਾਂ ਤੁਹਾਡੀ ਸਕਿਨ ਨੂੰ ਬਰਾਈਟ ਕਰੇਗਾ, ਨਾਲੇ ਤੁਹਾਡੇ ਜਿਹੜੇ ਅਪਰ ਲਿਪਸ, ਫੋਰਹੈੱਡ ਜਾਂ ਚਿਹਰੇ 'ਤੇ ਅਣਚਾਹੇ ਵਾਲ ਹੁੰਦੇ ਨੇ ਉਹਨਾਂ ਨੂੰ ਸਾਫ਼ ਕਰਨ ਵਿੱਚ ਬਹੁਤ ਤਾਕਤ ਰੱਖਦਾ ਹੈ, ਬਹੁਤ ਵਧੀਆ ਹੁੰਦਾ। ਅਤੇ ਜਿਹੜੇ ਇਹਦੇ ਵਿੱਚ ਲਮਸ ਜਿਹੀਆਂ ਗੱਠਾਂ ਜਿਹੀਆਂ ਵੱਜ ਗਈਆਂ ਨੇ, ਚੰਗੀ ਤਰ੍ਹਾਂ ਤੁਸੀਂ ਚਮਚੇ ਦੇ ਨਾਲ ਇਹਨੂੰ ਹਿਲਾ ਲੈਣਾ ਅਤੇ ਥੋੜ੍ਹੀ ਜਿਹੀ ਪਾਣੀ ਇਹਦੇ ਵਿੱਚ ਹਲਦੀ, ਕਿਚਨ ਵਾਲੀ ਹਲਦੀ ਹੈਗੀ ਤੇ ਬਿਲਕੁਲ ਥੋੜ੍ਹੀ ਪਾਣੀ, ਕਿਉਂਕਿ ਕਲਰ ਜ਼ਿਆਦਾ ਆਪਣੇ ਫੇਸ 'ਤੇ ਆ ਜਾਂਦਾ। ਅਗਰ ਤੁਹਾਡੇ ਕੋਲ ਕਸਤੂਰੀ ਹਲਦੀ ਹੈਗੀ ਹੈ, ਵਾਈਟ ਟਰਮਰਿਕ ਹੈਗੀ ਹੈ, ਤੇ ਉਹ ਤੁਸੀਂ ਇਸਤੇਮਾਲ ਕਰ ਸਕਦੇ ਹੋ। ਮਿਲਦੀ ਹੈਗੀ ਪੰਸਾਰੀਆਂ ਕੋਲੋਂ, ਔਨਲਾਈਨ ਵੀ ਮਿਲ ਜਾਂਦੀ ਹੈ, ਪੰਸਾਰੀਆਂ ਕੋਲੋਂ ਵੀ ਮਿਲ ਜਾਂਦੀ ਹੈ। ਅਤੇ ਇਹ ਰੈਮਡੀ ਆਪਣੀ ਬਣ ਕੇ ਹੋ ਗਈ ਹੈ ਰੈਡੀ, ਠੀਕ ਹੈ। ਅਤੇ ਇਸ ਰੈਮਡੀ ਨੂੰ ਜੇ ਤੁਸੀਂ ਲਗਾਉਣਾ ਆਪਣੇ ਫੇਸ 'ਤੇ, ਮੈਂ ਕਹਿੰਦੀ ਤੁਹਾਡੇ ਫੇਸ 'ਤੇ ਗਲੋ ਵੀ ਆਵੇਗਾ, ਚਿਹਰਾ ਤੁਹਾਡਾ ਇੱਕਦਮ ਚਮਕੇਗਾ ਅਤੇ ਤੁਹਾਡੇ ਵਾਲ ਵੀ ਜਿਹੜੇ ਹੇਅਰ ਨੇ ਨਾ ਉਹ ਤੁਹਾਡੇ remove ਹੋਣੇ ਸ਼ੁਰੂ ਹੋ ਜਾਣੇ ਨੇ। ਅਤੇ ਜਿੱਦਾਂ ਆਪਾਂ ਲਗਾਉਣਾ ਉੱਦਾਂ ਹੀ ਤੁਸੀਂ ਲਗਾਉਣਾ ਇਹਨੂੰ, ਠੀਕ ਹੈ।
ਹਾਂਜੀ, ਤੁਸੀਂ ਦੇਖ ਲਿਆ ਇਹ ਕਿਸ ਤਰੀਕੇ ਨਾਲ ਆਪਾਂ ਰੈਮਡੀ ਬਣਾਈ ਹੈ, ਇਸੇ ਤਰੀਕੇ ਨਾਲ ਹੀ ਬਣਾਉਣੀ ਹੈ ਤੁਸੀਂ। ਤੇ ਹੁਣ ਇਹ ਦੇਖੋ, ਥੋੜੀ ਨਿੱਘੀ ਨਿੱਘੀ ਹੈ, ਜ਼ਿਆਦਾ ਗਰਮ ਨਹੀਂ ਲਾਣੀ, ਨਿੱਘੀ ਨਿੱਘੀ ਲਗਾਣੀ, ਜ਼ਿਆਦਾ ਠੰਡੀ ਵੀ ਨਹੀਂ ਕਰਨੀ ਤੇ ਜ਼ਿਆਦਾ ਗਰਮ ਵੀ ਨਹੀਂ ਕਰਨੀ ਹੈਗੀ। ਫੇਸ ਤੁਹਾਡਾ ਬਿਲਕੁਲ ਕਲੀਨ ਹੋਣਾ ਚਾਹੀਦਾ, ਕਿਸੇ ਵੀ ਪ੍ਰਕਾਰ ਦਾ ਕੋਈ ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ। ਇਹਦੇ ਨਾਲ ਤੁਹਾਡਾ ਚਿਹਰਾ ਵੀ ਨਿਖਰੇਗਾ ਤੇ ਤੁਹਾਡੇ ਜਿਹੜੇ ਹੇਅਰ ਨੇ ਉਹ ਵੀ ਜਿਹੜੇ ਸਾਰੇ ਹੀ remove ਹੋਣਗੇ। ਇਸ ਤਰੀਕੇ ਨਾਲ ਤੁਸੀਂ ਇਹ ਵਾਲੀ ਰੈਮਡੀ ਜਿਹੜੀ ਹੈ ਲਗਾ ਲੈਣੀ ਹੈ, ਠੀਕ ਹੈ। ਆਹ ਦੇਖੋ, ਜਿੱਥੇ ਜਿੱਥੇ ਤੁਹਾਡੇ ਅਪਰ ਲਿਪਸ ਨੇ ਜਾਂ ਤੁਹਾਡੇ ਫੋਰਹੈਡ ਤੇ ਜਾਂ ਤੁਹਾਡੇ ਪੂਰੇ ਚਿਹਰੇ ਤੇ, ਠੀਕ ਹੈ। ਮੈਂ ਤੁਹਾਨੂੰ ਇੱਥੇ ਹੀ ਲਗਾ ਕੇ ਦੱਸ ਦੇਣੀ ਆ ਆਪਣੇ ਅਪਰ ਲਿਪਸ ਤੇ। ਆਹ ਦੇਖੋ, ਇਸ ਤਰੀਕੇ ਨਾਲ ਲਗਾ ਲੈਣੀ ਹੈ। ਬਹੁਤ ਵਧੀਆ ਫੇਸ ਤੇ ਲਗਾ ਲਓਗੇ, ਫੇਸ ਪੂਰਾ ਗਲੋ ਕਰੇਗਾ, ਪੂਰਾ ਫੇਸ ਜਿਹੜਾ ਤੁਹਾਡਾ ਚਮਕਾ ਮਾਰੇਗਾ, ਠੀਕ ਹੈ। ਤੇ ਬਸ ਇਹ ਵਾਲੀ ਰੈਮਡੀ ਤੁਸੀਂ ਡੇਲੀ ਵੀ ਲਗਾ ਲਓ ਕਰੋਗੇ ਨਾ ਤਾਂ ਵੀ ਬਹੁਤ ਵਧੀਆ, ਕਿਉਂਕਿ ਜਲਦੀ ਤੁਹਾਡੇ ਹੇਅਰ ਸਾਫ਼ ਹੋ ਜਾਣਗੇ, ਮੁੜ ਕੇ ਆਉਣਗੇ ਨਹੀਂ ਫੇਸ ਤੇ, ਠੀਕ ਹੈ। ਕਿਉਂਕਿ ਆਪਾਂ ਕੋਈ ਵਾਰ ਨਾ ਲੋਕ ਧਾਗਾ ਬਹੁਤ ਲਵਾ ਲੈਂਦੇ ਨੇ, ਜਦੋਂ ਥਰੈਡਿੰਗ ਕਰਵਾਉਂਦੀਆਂ ਨੇ ਨਾ ਮੇਰੀਆਂ ਭੈਣਾਂ, ਨਾਲ ਧਾਗਾ ਲਵਾ ਲੈਂਦੀਆਂ ਨੇ, ਉਹ ਬਹੁਤ ਗਲਤ ਗੱਲ ਹੈ। ਉਹਦੇ ਨਾਲ ਜ਼ਿਆਦਾ ਗਰੋਥ ਆਉਂਦੀ, ਜਿੱਦਾਂ ਤੁਹਾਡੇ ਥਰੈਡਿੰਗ ਦੀ ਗਰੋਥ ਦੁਬਾਰਾ ਆ ਜਾਂਦੀ, ਉਸ ਤਰੀਕੇ ਨਾਲ ਹੀ ਤੁਹਾਡੇ ਚਿਹਰੇ ਦੇ ਵਾਲਾਂ ਦੀ ਗਰੋਥ ਆਉਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਤੇ ਆ ਮੈਂ ਤੁਹਾਨੂੰ ਦੱਸਦੀ ਹਾਂ, ਲਓ ਜੀ, ਆਪਾਂ ਇਹਨੂੰ ਲਗਾ ਲਿਆ। ਤੁਸੀਂ ਪੂਰੇ ਫੇਸ ਤੇ ਵੀ ਲਗਾ ਸਕਦੇ ਹੋ, ਠੀਕ ਹੈ। ਮੈਂ ਤੁਹਾਨੂੰ ਸਿਰਫ ਇੱਥੇ ਹੀ ਲਗਾ ਕੇ ਦੱਸਦੀ ਹਾਂ ਕਿਉਂਕਿ ਮੇਰੇ ਸਾਰੇ ਫੇਸ ਦੇ ਹੇਅਰ ਉਤਰੇ ਹੋਏ ਨੇ, ਇੱਥੇ ਥੋੜ੍ਹੇ ਥੋੜ੍ਹੇ ਆਏ ਸੀ। ਮੈਂ ਕਿਹਾ ਨਾਲੇ ਚਲੋ ਮੈਂ ਸਾਫ਼ ਕਰ ਲੈਂਦੀ ਹਾਂ, ਨਾਲੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਠੀਕ ਹੈ। ਬਹੁਤ ਸੌਖੀ ਰੈਮਡੀ ਹੈ, ਬਹੁਤ ਹੀ ਸੋਹਣੇ ਤਰੀਕੇ ਨਾਲ ਸੁਚੱਜੇ ਤਰੀਕੇ ਨਾਲ ਬਣ ਕੇ ਰੈਡੀ ਹੋ ਗਈ ਹੈ ਤੇ ਲਗਾਉਣਾ ਵੀ ਇਹਨੂੰ ਬਹੁਤ ਵਧੀਆ। ਤੇ ਜਿਹੜਾ ਉਤਾਰਨ ਦਾ ਤਰੀਕਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਇਹਨੂੰ ਸੁਕਾਉਂਦੇ ਆਪਾਂ ਪੰਦਰਾਂ ਮਿੰਟ, ਜਿੰਨੇ ਉਹਨਾਂ ਮਿੰਟ ਲਗਾ ਕੇ ਰੱਖੋ ਜਿੰਨਾ ਮਿੰਟ ਇਹ ਸੁੱਕ ਨਾ ਜਾਵੇ, ਯਾਨੀ ਕਿ ਜ਼ਿਆਦਾ ਵੀ ਨਹੀਂ ਸੁੱਕਣ ਦੇਣੀ, ਥੋੜ੍ਹੀ ਥੋੜ੍ਹੀ ਡਰਾਈ ਰਹਿਣਾ ਜ਼ਰੂਰੀ ਹੈ, ਬਾਕੀ ਇਹਨੂੰ ਸੁਕਾਉਣਾ ਹੈ ਤੁਸੀਂ, ਠੀਕ ਹੈ। ਤੇ ਚਲੋ ਜੀ, ਚੁੱਪ ਕਰਕੇ ਮੂੰਹ ਤੇ ਉਂਗਲ ਰੱਖ ਕੇ ਇਹਨੂੰ ਸੁਕਾਓ, ਬੋਲਣਾ ਨਹੀਂ ਹੈਗਾ, ਬੋਲੋਗੇ ਤੇ ਝੁੱਲੜੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਚੀਨੀ ਜਿਹੜੀ ਹੈ ਸਕਿਨ ਨੂੰ ਸ਼ਲਿੰਕ ਕਰਨ ਵਿੱਚ ਬਹੁਤ ਕਾਰਗਰ ਹੁੰਦੀ ਹੈ। ਤੇ ਚਲੋ ਜੀ, ਚੁੱਪਚਾਪ ਕਰਕੇ ਆਪਾਂ ਸੁਕਾਉਂਦੇ ਹਾਂ। ਹਾਂਜੀ, ਜਦੋਂ ਇਹ ਸੁੱਕ ਜਾਵੇ ਤੁਸੀਂ ਕੀ ਕਰਨਾ ਹੈ, ਤੁਸੀਂ ਪੂਰੇ ਫੇਸ ਤੇ ਲਗਾ ਸਕਦੇ ਹੋ, ਠੀਕ ਹੈ। ਮੈਂ ਤੁਹਾਨੂੰ ਸਿਰਫ ਆਪਣੇ ਅਪਰ ਲਿਪਸ ਤੇ ਲਗਾ ਕੇ ਦੱਸਿਆ ਹੈ। ਫਿਰ ਤੁਸੀਂ ਲੈਣਾ ਸੁੱਕਾ ਆਟਾ, ਕਣਕ ਦਾ ਸੁੱਕਾ ਆਟਾ ਲੈਣਾ ਹੈ। ਤੁਸੀਂ ਕੀ ਕਰਨਾ ਹੈ, ਆਪਣੇ ਫੇਸ ਤੇ ਇਸ ਤਰੀਕੇ ਨਾਲ ਸੁੱਕਾ ਆਟਾ ਲਗਾ ਲੈਣਾ ਹੈ। ਇਸ ਤਰੀਕੇ ਨਾਲ ਸੁੱਕਾ ਆਟਾ ਲਗਾ ਲੈਣਾ ਹੈ। ਡਰਾਵਣੀ ਬਣ ਗਈ ਭੂਤੜੀ, ਇਸ ਤਰੀਕੇ ਨਾਲ, ਠੀਕ ਹੈ। ਤੁਸੀਂ ਪੂਰੇ ਫੇਸ ਤੇ ਲਗਾਇਆ ਤਾਂ ਪੂਰੇ ਫੇਸ ਤੇ ਲਗਾ ਲੈਣਾ। ਫਿਰ ਤੁਸੀਂ ਕੀ ਕਰਨਾ, ਇਹਨੂੰ ਇਸ ਤਰੀਕੇ ਨਾਲ ਮਲ ਮਲ ਕੇ ਉਤਾਰਨਾ ਹੈ। ਮੇਰਾ ਹਾਲੇ ਮਤਲਬ ਕਿ ਗਿੱਲਾ ਸੀ ਪੈਕ, ਤੁਸੀਂ ਪੂਰਾ ਸੁਕਾਉਣਾ ਇਹਨੂੰ। ਇਸ ਤਰੀਕੇ ਨਾਲ ਤੁਸੀਂ ਇਹਨੂੰ ਉਤਾਰਨਾ ਹੈ। ਇਹਦੇ ਨਾਲ ਕੀ ਹੋਣਾ ਹੈ, ਇੱਕ ਤਾਂ ਤੁਹਾਡਾ ਰੰਗ ਗੋਰਾ ਹੋਵੇਗਾ, ਦੂਜਾ ਤੁਹਾਡੇ ਜਿਹੜੇ ਹੇਅਰ ਨੇ ਉਹ ਸਾਰੇ ਹੀ remove ਹੋਣੇ ਸ਼ੁਰੂ ਹੋ ਜਾਣੇ ਨੇ। ਤੁਸੀਂ ਚਾਹੋ ਤਾਂ ਡੇਲੀ ਵੀ ਇਹ ਪ੍ਰੋਸੈਸ ਕਰ ਸਕਦੇ ਹੋ ਜੇ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਆਪਣੇ ਹੇਅਰ ਤੋਂ। ਬਹੁਤ ਵਧੀਆ ਰੈਮਡੀ ਹੈ, ਰੰਗ ਨੂੰ ਵੀ ਗੋਰਾ ਕਰਦੀ ਹੈ ਔਰ ਆਪਣੇ ਹੇਅਰ ਨੂੰ ਵੀ remove ਕਰਦੀ ਹੈ।
ਇਹ ਦੇਖੋ, ਕਿਉਂਕਿ ਇਹ ਚਾਸਣੀ ਬਣ ਜਾਂਦੀ ਹੈ। ਚਾਸਣੀ ਜਿਹੜੀ ਹੁੰਦੀ ਹੈ ਵਾਲਾਂ ਨੂੰ ਚਿਪਕ ਜਾਂਦੀ ਹੈ, ਠੀਕ ਹੈ। ਤੇ ਇਹਨੂੰ ਫਿਰ ਇਸ ਤਰੀਕੇ ਨਾਲ ਜਦੋਂ ਆਪਾਂ ਉਤਾਰਾਂਗੇ ਤਾਂ ਉਹ ਜਿਹੜੀ ਚੀਨੀ ਹੁੰਦੀ ਹੈ ਤੇ ਜਿਹੜੇ ਵਾਲ ਚਿਪਕੇ ਹੁੰਦੇ ਨੇ ਨਾ, ਸਾਰੇ ਹੀ ਇਦਾਂ ਨਿਕਲ ਆਉਂਦੇ ਨੇ। ਇਹ ਜੇ ਬੱਤੀਆਂ ਜੇ ਬਣ ਬਣ ਕੇ ਨਾ, ਦੇਖੋ ਇਸ ਤਰੀਕੇ ਨਾਲ ਚਿਹਰੇ ਦੀ ਗੰਦਗੀ ਵੀ ਸਾਫ਼ ਹੋ ਜਾਏਗੀ। ਔਰ ਜਿਨ੍ਹਾਂ ਦੇ ਜਿਹੜੇ ਕਾਲਾਪਨ ਹੋ ਜਾਂਦਾ ਨਾ ਲਿਪਸ ਦੇ ਉੱਪਰ ਉੱਪਰ, ਇਹ ਚੀਜ਼ਾਂ ਤੇ ਕਈ ਵਾਰ ਨਾ ਕਾਲਾਪਨ ਬਣ ਜਾਂਦਾ ਹੈ, ਤੇ ਉਹ ਜਿਹੜਾ ਕਾਲਾਪਨ ਹੈ ਉਹ ਤੁਹਾਡਾ ਨਾ ਠੀਕ ਹੋਣਾ ਸ਼ੁਰੂ ਹੋ ਜਾਵੇਗਾ ਤੇ ਇੱਕਦਮ ਗੋਲਡਨ ਜਿਹਾ ਗਲੋ ਦੇਗਾ, ਜਿੱਦਾਂ ਫੇਸ਼ੀਅਲ ਦਾ ਗਲੋ ਹੁੰਦਾ ਨਾ। ਆ ਦੇਖੋ, ਟੂ ਇਨ ਵਨ ਕੰਮ ਹੋ ਗਿਆ ਨਾ, ਠੀਕ ਹੈ, ਇੱਕ ਤੀਰ ਦੋ ਨਿਸ਼ਾਨੇ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਨੂੰ ਸਾਫ਼ ਕਰ ਸਕਦੇ ਹੋ, ਠੀਕ ਹੈ। ਤੇ ਤੁਹਾਡੇ ਸਾਰੇ ਹੇਅਰ ਜਿਹੜੇ ਨੇ ਨਾ ਔਰ ਬਾਹਰ ਆ ਜਾਣਗੇ ਇਸ ਤਰੀਕੇ ਨਾਲ। ਤੇ ਇੱਕ ਕੰਮ ਤੁਸੀਂ ਹੋਰ ਕਰਨਾ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਦੋਂ ਤੁਸੀਂ ਇਹ ਫੇਸ ਪੈਕ ਨੂੰ ਉਤਾਰ ਲੈਣਾ ਹੈ, ਤੁਸੀਂ ਕੀ ਕਰਨਾ ਹੈ, ਫਿਟਕੜੀ ਲੈਣੀ ਹੈ, ਐਦਾਂ ਦੀ ਲੈਣੀ ਪਲੇਨ ਫਿਟਕੜੀ, ਠੀਕ ਹੈ। ਜਿਹੜੀ ਕੇਕ ਟਾਈਪ 'ਚ ਹੁੰਦੀ ਹੈ ਨਾ, ਦਸ ਰੁਪਏ ਦੀ ਆ ਜਾਂਦੀ ਹੈ। ਕਿਤੋਂ ਵੀ ਤੁਸੀਂ ਜਾ ਕੇ ਜਿਹੜੇ ਜਿੱਥੋਂ ਆਪਾਂ ਬਿਊਟੀ ਵਾਲੇ ਪ੍ਰੋਡਕਟ ਲੈਂਦੇ ਆ, ਉੱਥੋਂ ਤੁਸੀਂ ਇਹ ਲੈ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਗਰਮ ਪਾਣੀ ਕਰਨਾ ਹੈ। ਗਰਮ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਗੁਨਗੁਨੇ ਪਾਣੀ ਦੇ ਵਿੱਚ ਇਹਨੂੰ ਡਿਪ ਕਰਨਾ ਇਸ ਤਰੀਕੇ ਨਾਲ, ਜਿੰਨਾ ਕੁ ਤੁਹਾਡਾ ਚਿਹਰਾ ਸਹਿ ਸਕੇ ਗਰਮ ਪਾਣੀ ਉਨਾ ਕਰਨਾ, ਠੀਕ ਹੈ। ਤੇ ਤੁਸੀਂ ਆਪਣੇ ਚਿਹਰੇ ਤੇ ਇਹਨੂੰ ਇਸ ਤਰੀਕੇ ਨਾਲ ਘੁਮਾਉਣਾ ਹੈ। ਯਕੀਨ ਮੰਨਿਓ, ਐਦਾਂ ਕਰਨ ਦੇ ਨਾਲ ਰੰਗ ਵੀ ਗੋਰਾ ਹੋਵੇਗਾ, ਜਿਨ੍ਹਾਂ ਦੇ ਛਾਈਆਂ ਨੇ ਉਹ ਵੀ ਠੀਕ ਹੋ ਜਾਣਗੀਆਂ, ਪਿਗਮੈਂਟੇਸ਼ਨ ਹੈ ਉਹ ਵੀ ਠੀਕ ਹੋ ਜਾਏਗੀ, ਜਿਨ੍ਹਾਂ ਦਾ ਚਿਹਰਾ ਲੂਜ ਹੋਇਆ ਉਹ ਸਕਿਨ ਹੋਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜਿਹੜੀ ਫਿਟਕੜੀ ਹੁੰਦੀ ਹੈ ਨਾ ਸਕਿਨ ਨੂੰ ਨਾ ਲੂਜ ਕਰ, ਮਤਲਬ ਕਿ ਲੂਜ ਸਕਿਨ ਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਲ ਹੁੰਦੀ ਹੈ। ਫਟਕੜੀ ਜਿਹੜੀ ਬਹੁਤ ਟਾਈਟ ਕਰ ਦਿੰਦੀ ਸਕਿਨ ਨੂੰ। ਇਸ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਤੇ ਇਹਦੀ ਮਸਾਜ ਕਰਨੀ ਹੈ। ਇੱਕ ਹੁੰਦੀ ਹੈ ਦੂਸਰੇ ਟੁਕੜਿਆਂ ਵਾਲੀ, ਉਹ ਥੋੜ੍ਹੀ ਉਹ ਚੁੱਭਦੀ ਹੈ, ਉਹਦਾ ਆਪਾਂ ਪਾਊਡਰ ਇਸਤੇਮਾਲ ਕਰ ਸਕਦੇ ਹਾਂ। ਤੇ ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਫੇਸ ਤੇ ਕਰਨੀ ਹੈ। ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਆਪਣੇ ਜਿਹੜੇ ਚਿਹਰੇ ਦੇ ਹੇਅਰ ਹੁੰਦੇ ਨੇ ਉਹ ਕਮਜ਼ੋਰ ਹੋ ਜਾਂਦੇ ਨੇ ਨਾ। ਤੁਸੀਂ ਇਸ ਤਰੀਕੇ ਨਾਲ ਡੇਲੀ ਕਰੋਗੇ ਨਾ, ਡੇਲੀ ਫੇਸ ਪੈਕ ਲਗਾ ਕੇ ਡੇਲੀ ਤੁਸੀਂ ਬਾਅਦ ਵਿੱਚ ਗੁਨਗੁਨੇ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਫਿਟਕੜੀ ਨੂੰ ਭੇ ਕੇ ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਸਕਿਨ ਟਾਈਟ ਹੋਵੇਗੀ, ਰੰਗ ਗੋਰਾ ਹੋਵੇਗਾ, ਜਿੱਥੇ ਜਿੱਥੇ ਤੁਹਾਡੇ ਦਾਗ ਧੱਬੇ ਨੂੰ ਮਿਟਣੇ ਸ਼ੁਰੂ ਹੋ ਜਾਣਗੇ। ਯਕੀਨ ਮੰਨਿਓ, ਤੁਸੀਂ ਕਰਕੇ ਦੇਖਿਓ ਪੰਦਰਾਂ ਦਿਨ ਲਗਾਤਾਰ, ਫਿਰ ਤੁਸੀਂ ਦੇਖਿਓ ਵਾਕਈ ਤੁਸੀਂ ਕਹਿਣਾ ਇਹ ਤਾਂ ਬਹੁਤ ਵਧੀਆ ਚੀਜ਼ ਹੈ। ਆਹ ਦੇਖਿਓ, ਜੇ ਆਪਾਂ ਨੂੰ ਘਰ ਬੈਠੇ ਹੀ ਡਾਇਮੰਡ ਵਰਗਾ ਗਲੋ ਮਿਲ ਜਾਵੇ ਤੇ ਹੋਰ ਆਪਾਂ ਨੂੰ ਕੀ ਚਾਹੀਦਾ, ਸ਼ੀਸ਼ੇ ਵਾਂਗੂ ਚਮਕ ਜਾਂਦੀ ਹੈ ਆਪਣੀ ਸਕਿਨ। ਆਹ ਦੇਖੋ, ਠੀਕ ਹੈ, ਪੰਜ ਦਸ ਮਿੰਟ ਲੱਗਦੇ ਨੇ, ਸਕਿਨ ਇੱਕਦਮ ਜਿਹੜੀ ਆਪਣੀ ਦੇਖੋ ਸਾਫ਼ ਸੁਥਰੀ ਹੋ ਜਾਂਦੀ ਹੈ, ਹੇਅਰ ਸਾਰੇ ਹੀ remove ਹੋ ਗਏ ਨੇ। ਦੇਖੋ ਫੇਸ ਹੁਣ ਕਿੰਨਾ ਗਲੋਇੰਗ ਵੀ ਹੋ ਗਿਆ, ਸ਼ਾਈਨਿੰਗ ਵੀ ਕਰ ਰਿਹਾ। ਤੇ ਹੁਣ ਮੈਂ ਫੇਸ ਨੂੰ ਠੰਡੇ ਪਾਣੀ ਨਾਲ ਕਰਕੇ ਆਵਣੀ ਆ ਵਾਸ਼, ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਜਿਹੜੀ ਹੈ ਨਾਲੇ ਟਾਈਟਪਨ ਲੱਗੇਗਾ ਤੁਹਾਨੂੰ ਫਿਟਕੜੀ ਤੋਂ ਬਾਅਦ, ਨਾਲੇ ਤੁਹਾਡੀ ਸਕਿਨ ਇੱਕਦਮ ਗੋਰੀ ਚਿੱਟੀ, ਰੰਗਤ ਸਾਫ਼ ਔਰ ਹੇਅਰ ਦਾ ਪਤਾ ਹੀ ਨਹੀਂ ਚੱਲਣਾ। ਤੇ ਜੇ ਥੋੜ੍ਹੀ ਜਿਹੀ ਵੀ ਵੀਡੀਓ ਤੁਹਾਨੂੰ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵੱਧ ਤੋਂ ਵੱਧ ਜਿਹੜੀ ਵੀਡੀਓ ਸ਼ੇਅਰ ਕਰ ਦਿਆ ਕਰੋ।
ਉਹਨਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਜ਼ਰੂਰਤ ਹੈ, ਠੀਕ ਹੈ। ਵੈਸੇ ਜ਼ਰੂਰਤ ਸਭ ਨੂੰ ਹੁੰਦੀ ਹੈ, ਸਾਰੇ ਹੀ ਇਸਤੇਮਾਲ ਕਰੋ, ਕਿਉਂਕਿ ਹਰ ਕੋਈ ਚਾਹੁੰਦਾ ਕਿ ਅਸੀਂ ਸੋਹਣੇ ਨਜ਼ਰ ਆਈਏ, ਸਾਨੂੰ ਹਰ ਕੋਈ ਸੋਹਣਾ ਕਵੇ, ਠੀਕ ਹੈ। ਜਿਹੜੀ ਨੈਚੁਰਲ ਬਿਊਟੀ ਹੁੰਦੀ ਉਹੀ ਮਤਲਬ ਕਿ ਸੋਹਣੀ ਲੱਗਦੀ ਹੈ। ਜਿਹੜੀਆਂ ਮੇਕਅਪ ਨਾਲ ਬਿਊਟੀ ਕਰਕੇ ਆਪਾਂ ਚਿਹਰੇ ਨੂੰ ਸ਼ਿੰਗਾਰਦੇ ਹਾਂ, ਉਹ ਕਿਸੇ ਕੰਮ ਦੀ ਨਹੀਂ ਹੁੰਦੀ। ਤੇ ਤੁਸੀਂ ਨਾ ਵੈਕਸ ਕਰਨੀ ਹੈ, ਨਾ ਹੀ ਕਿਸੇ ਪ੍ਰਕਾਰ ਦੀ ਰੇਜ਼ਰ ਇਸਤੇਮਾਲ ਕਰਨੀ ਹੈ, ਨਾ ਹੀ ਕੋਈ ਸ਼ੇਵਿੰਗ ਕਰਨੀ ਹੈ, ਨਾ ਹੀ ਤੁਸੀਂ ਕੋਈ ਧਾਗਾ ਲਵਾਉਣਾ। ਇਹਨਾਂ ਚੀਜ਼ਾਂ ਤੋਂ ਦੂਰ। ਇੱਦਾਂ ਦੀ ਰੈਮਡੀ, ਹੋਰ ਬਹੁਤ ਰੈਮਡੀਆਂ ਨੇ, ਚੈਨਲ ਨਾਲ ਇੱਦਾਂ ਹੀ ਬਣੇ ਰਹਿਣਾ। ਡੇਲੀ ਵੀਡੀਓ ਮੇਰੀਆਂ ਅਪਲੋਡ ਹੁੰਦੀਆਂ ਨੇ ਤਿੰਨ ਬਿਊਟੀ ਨੂੰ ਲੈ ਕੇ, ਤੇ ਤੁਸੀਂ ਦੇਖਿਆ ਕਰੋ, ਠੀਕ ਹੈ। ਤੇ ਤੁਹਾਡੀ ਜਿਹੜੀ ਰੰਗਤ ਹੈ ਇੱਕਦਮ ਨਿਖਰ ਜਾਏਗੀ। ਦੁਪਹਿਰ ਨੂੰ ਵੀਡੀਓ ਆਏਗੀ ਤਿੰਨ ਕੁ ਵਜੇ ਨਾਲ, ਦੋ ਦੋ ਤਿੰਨ ਵਜੇ ਨਾਲ। ਤੁਹਾਨੂੰ ਇੱਕ ਇੱਦਾਂ ਦੀ ਕਰੀਮ ਦੱਸਾਂਗੀ ਜਿਹੜੀ ਤੁਸੀਂ ਜਿਵੇਂ ਹੁਣ ਮੋਇਸਚਰਾਈਜ਼ਰ ਦੇ ਰੂਪ ਵਿੱਚ ਉਸ ਕਰੀਮ ਨੂੰ ਇਸਤੇਮਾਲ ਕਰ ਸਕਦੇ ਹੋ। ਉਹਦੇ ਨਾਲ ਤੁਹਾਡੀ ਜਿਹੜੀ ਧੁੱਪ ਦੇ ਨਾਲ ਰੰਗ ਕਾਲਾ ਨਹੀਂ ਹੋਵੇਗਾ, ਕਿਸੇ ਵੀ ਪ੍ਰਕਾਰ ਦੀ ਟੈਨ ਨਹੀਂ ਹੋਵੇਗੀ, ਚਿਹਰਾ ਇੱਕਦਮ ਖਿਲਿਆ ਰਹੇਗਾ ਫੁੱਲਾਂ ਵਾਂਗ, ਠੀਕ ਹੈ। ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਤੇ ਤਬ ਤੱਕ ਰੱਬ ਰਾਖਾ, ਬਾਏ ਬਾਏ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਤੇ ਕਮੈਂਟ ਸੋਹਣੇ ਜਿਹੇ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਚਲੋ ਜੀ, ਫਿਰ ਮਿਲਦੇ ਹਾਂ ਜੀ, ਬਾਏ।